ਹਾਂਜੀ, ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫੇਰ। ਪਹਿਲਾਂ ਲਾਈਵ ਕੱਟਿਆ ਗਿਆ ਸੀ, ਆਪਾਂ ਲਾਈਵ ਹੋਏ ਸੀਗੇ ਤੇ ਥੋੜਾ ਨੈਟਵਰਕ ਦੀ ਪ੍ਰੋਬਲਮ ਆ ਗਈ, ਉਧਰੋਂ ਫੋਨ ਆ ਗਿਆ ਵਿੱਚ, ਤਾਂ ਕਰਕੇ ਨੈਟਵਰਕ ਕੱਟਿਆ ਗਿਆ ਸੀਗਾ। ਤੇ ਬਾਕੀ ਜਿੰਨੇ ਭੈਣ ਭਰਾ ਵੀਡੀਓ ਵੇਖਦੇ ਆ YouTube ਤੇ, ਸਾਨੂੰ ਜਿੰਨੇ ਪਿਆਰ ਕਰਦੇ, ਦੇਸਾਂ ਵਿਦੇਸਾਂ ਵਿੱਚ ਰਹਿੰਦੇ ਸਾਡੇ ਜਿੰਨੇ ਪੰਜਾਬੀ ਭੈਣ ਭਰਾ ਵਾ, ਉਹਨਾਂ ਨੂੰ ਦਿਲੋਂ ਸਤਿਕਾਰ, ਸਤਿ ਸ੍ਰੀ ਅਕਾਲ ਜੀ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਣਗੇ ਜੀ। ਬਾਕੀ ਅੱਜ ਦੀ ਵੀਡੀਓ ਆਪਾਂ ਦਿਖਾਉਣੀ ਆ, ਜਿਹੜੀ ਝੋਟੀ ਪਹਿਲੇ ਨੰਬਰ ਤੇ ਆਈ ਆ ਨਾ ਮਾਨਸਾ ਕਲਾ, ਕੋਟੜਾ ਕਲਾ ਦੇ ਵਿੱਚ ਮਾਨਸਾ ਮੇਲਾ ਸੀਗਾ, ਉਹ ਝੋਟੀ ਦੀ ਵੀਡੀਓ ਪਾਉਣੀ ਆ ਆਪਾਂ ਜਗਦੀਪ ਡੇਅਰੀ ਫਾਰਮ ਤੇ ਜਾ ਕੇ, ਤੇ ਆਪਾਂ ਝੋਟੀ ਦਿਖਾਵਾਂਗੇ ਤੁਹਾਨੂੰ। ਤੇ ਵੱਧ ਤੋਂ ਵੱਧ ਵੀਡੀਓ ਜੇ ਭੈਣ ਭਰਾ ਪਸ਼ੂਆਂ ਨੂੰ ਪਿਆਰ ਕਰਦੇ ਆ, ਜਾਨਵਰ ਰੱਖਣ ਦੇ ਸ਼ੌਂਕੀ ਸੋਹਣੇ ਸੋਹਣੇ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਦੀਆਂ ਗੱਲਾਂ ਬਾਤਾਂ ਆਪਾਂ ਉੱਥੇ ਜਾ ਕੇ ਕਰਾਂਗੇ, ਭਾਈ ਨਾਲ ਸਾਰੀ ਜਾਣਕਾਰੀ ਲਵਾਂਗੇ ਵੀ ਕੀ ਹਿਸਾਬ ਹੁੰਦਾ ਮੇਲੇ ਦਾ, ਕਿੰਨੇ ਜਾਨਵਰ ਪਾ ਸਕਦਾ ਕੋਈ, ਸਾਰੀ ਡਿਟੇਲ ਲਵਾਂਗੇ ਤੇ ਤੁਹਾਡੇ ਤੱਕ ਵੀਡੀਓ ਪਹੁੰਚਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਨਾਲ ਸਾਡੇ ਸੋਨੀ ਭਿੰਡਰਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ ਵੀ ਠੀਕ ਠਾਕ ਹੋਣਗੇ ਸਾਰੇ। ਜਿੰਨੇ ਵੀ ਵੀਰ ਮੇਰੇ ਬਾਹਰ ਰਹਿੰਦੇ ਆ ਜਾਂ ਇੱਧਰ ਆ, ਸਾਡੇ ਛੋਟੇ ਆ ਭੈਣ ਭਰਾ, ਵੱਡੇ ਆ, ਜਿੰਨੀਆਂ ਸਾਡੀਆਂ ਮਤਲਬ ਵੀਡੀਓ ਨੂੰ ਪਿਆਰ ਦਿੰਦੇ ਆ, ਇਹ ਤੁਹਾਡੇ ਆਸਰੇ ਹੀ ਇੱਕ ਸਾਡਾ ਹੌਸਲਾ ਵੱਧਦਾ, ਸਾਡਾ ਵੀ ਹੌਸਲਾ ਵੱਧਦਾ ਵੀ ਜਦੋਂ ਕੋਈ ਮਤਲਬ ਕਹਿੰਦਾ ਚੰਗਾ ਕੰਮ ਕਰਨ ਦੇ ਵਧੀਆ, ਤੇ ਸਾਨੂੰ ਹੋਰ ਹੁੰਦਾ ਵੀ ਅਸੀਂ ਹੋਰ ਵਧੀਆ ਕਰੀਏ, ਕੋਸ਼ਿਸ਼ ਕਰੀਏ ਚੰਗਾ ਕਰਨ ਦੀ। ਤੇ ਬਾਕੀ ਇਹ ਆ ਵੀ ਚਲੋ ਸਾਨੂੰ ਵੀਰ ਨੇ ਫੋਨ ਕੀਤਾ ਤੇ ਸਾਨੂੰ ਵੀ ਉਹਨੇ ਮੌਕਾ ਦਿੱਤਾ ਵੀ ਇੱਕ ਵਾਰੀ ਮੇਰੀ ਵੀਡੀਓ ਮੰਨ ਲਓ ਬਣਾ ਕੇ ਜਾਓ ਘਰ ਆ ਕੇ। ਉਹ ਮੰਨ ਲਓ ਵੀ ਮੱਝ ਤੇ ਵਿਖਾਉਣੀ ਵਿਖਾਉਣੀ ਆ, ਤੇ ਵੀਰ ਕੋ ਸ਼ਾਇਦ ਵੀਰ ਨੇ ਵੀ ਕਿਹਾ ਵੀ ਤਿੰਨ ਚਾਰ ਤੋਕੜਾਂ ਗੱਭਣਾਂ ਹੋਰ ਆ ਮੱਝਾਂ ਉਹਦੇ ਕੋਲ ਵੀਰ ਕੋ, ਤੇ ਉਹਨਾਂ ਦੀ ਵੀਡੀਓ ਵੀ ਨਾਲ ਪਾਵਾਂਗੇ। ਬਾਕੀ ਜਿੰਨੇ ਵੀਰ ਮੇਰੇ YouTube ਤੇ ਜਾਂ Facebook ਤੇ ਸਾਡੇ ਚੈਨਲ ਨਾਲ ਜੁੜੇ ਆ, ਬਹੁਤ ਹੀ ਮੰਨ ਲਓ ਵੀ ਪਿਆਰ ਦਿੰਦੇ ਆ।
ਇੱਕ ਥੋੜੇ ਟਾਈਮ ਤੋਂ ਹੀ ਮੰਨ ਲਓ ਵੀ ਭੈਣ ਭਰਾਵਾਂ ਦੇ ਵਿੱਚ ਵੜੇ ਹਾਂ ਆਪਾਂ ਤੇ ਸੰਘਰਸ਼ ਬਹੁਤ ਕੀਤਾ ਇਹ ਕੰਮ ਦੇ ਵਿੱਚ ਵੜ ਕੇ, ਤੇ ਪਰ ਹੁਣ ਹੌਸਲਾ ਜਦੋਂ ਭੈਣ ਭਰਾ ਦਿੰਦੇ ਆ ਤੇ ਬਹੁਤ ਹੀ ਵਧੀਆ ਲੱਗਦਾ ਵਾ। ਕੁਛ ਭੈਣ ਭਰਾ ਬਸ ਫੋਨ ਕਰਕੇ ਹਾਲ ਚਾਲ ਪੁੱਛਣ ਵਾਸਤੇ 1-2 ਮਿੰਟ ਗੱਲ ਹੀ ਕਰਨੀ ਸੀ, ਤੇ ਕਈਆਂ ਭੈਣ ਭਰਾਵਾਂ ਵਾਸਤੇ ਮਾਫੀ ਚਾਹੁੰਦੇ ਆ ਵੀ ਜਿਨ੍ਹਾਂ ਦੇ ਫੋਨ ਨਹੀਂ ਚੁੱਕੇ ਜਾਂਦੇ। ਤੇ ਕਈ ਵੀਰ ਮੰਨ ਲਓ ਵੀ ਤੜਕੇ ਵੀ ਫੋਨ ਲਾ ਲੈਂਦੇ ਆ ਤੇ ਕਹਿੰਦੇ ਵੀ 2-4 ਮਿੰਟ ਗੱਲ ਹੀ ਕਰਨੀ ਆ। ਇਟਲੀ ਤੋਂ ਵੀਰ ਬਹੁਤ ਫੋਨ ਕਰਦੇ ਆ, ਹੋਰ ਕੰਟਰੀਆਂ ਦਾ ਬਹੁਤ ਕਰਦੇ ਵੀਰ। ਤੋਂ ਉਹ ਇਹ ਧੰਦੇ ਦੇ ਨਾਲ ਜਿਹੜੇ ਜੁੜੇ ਆ ਨਾ ਵੀਰ, ਉਹ ਆਟੋਮੈਟਿਕ ਹੀ ਪੁਰਾਣੀਆਂ ਯਾਦਾਂ ਜਾਂ ਤਾਜ਼ੀਆਂ ਹੋ ਜਾਂਦੀਆਂ।
ਤੇ।
ਹੁਣ ਸਾਡਾ ਚਾਚਾ ਹੀ ਆ ਇੱਕ, ਤੇ ਅਸੀਂ ਵੀ ਕਿਸੇ ਟਾਈਮ ਪੇਪਰ।